ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹੱਲਾ ਪੰਜਵਾਂ। ਪੌੜੀ। ਸੱਸਾ ਸਰਨ ਪਰੇ ਅਬ ਹਾਰੇ, ਸ਼ਾਸਤਰ ਸਿਮਰਤ ਵੇਦ ਪੁਕਾਰੇ। ਸੋਧਤ ਸੋਧਤ ਸੋਧ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਸਾਸ ਸਾਸ ਹਮ ਭੂਲਣ ਹਾਰੇ, ਤੁਮ ਸਮਰਥ ਅਗਨਤ ਅਪਾਰੇ। ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਸੱਸਾ, ਹੇ ਸਿਰਜਣਹਾਰ, ਹੁਣ ਹਾਰ ਕੇ ਤੇਰੀ ਸ਼ਰਨ ਆ ਪਏ ਹਾਂ। ਪੰਡਤ ਸ਼ਾਸਤਰ, ਸਿਮਰਤੀਆਂ ਅਤੇ ਵੇਦ ਆਦਿਕ ਉੱਚੀ ਉੱਚੀ ਪੜ੍ਹਦੇ ਹਨ, ਪਰ ਬਹੁਤ ਵਿਚਾਰ ਵਿਚਾਰ ਕੇ ਮੈਂ ਇਸ ਨਤੀਜੇ 'ਤੇ ਪੁੱਜਿਆ ਹਾਂ ਕਿ ਪਰਮਾਤਮਾ ਦੇ ਭਜਨ ਤੋਂ ਬਿਨਾਂ ਛੁਟਕਾਰਾ ਨਹੀਂ ਮਿਲ ਸਕਦਾ। ਗੁਰੂ ਨਾਨਕ ਸਾਹਿਬ ਬੇਨਤੀ ਕਰਦੇ ਹਨ, ਹੇ ਪਰਮੇਸ਼ਰ, ਅਸੀਂ ਜੀਵ ਹਰ ਵੇਲੇ ਗਲਤੀਆਂ ਕਰਨ ਵਾਲੇ ਹਾਂ, ਪਰ ਤੂੰ ਸਭ ਤਾਕਤਾਂ ਦਾ ਮਾਲਕ ਹੈ। ਤੇਰੇ ਗੁਣ ਗਿਣੇ ਨਹੀਂ ਜਾ ਸਕਦੇ, ਤੂੰ ਬੇਅੰਤ ਹੈ। ਹੇ ਦਿਆਲੂ, ਸ਼ਰਨ ਆਇਆਂ ਦੀ ਲਾਜ ਬਚਾ ਲੈ, ਅਸੀਂ ਤੇਰੇ ਨਾਦਾਨ ਬੱਚੇ ਹਾਂ। ਸ਼ਲੋਕ। ਖੁਦੀ ਮਿਟੀ ਤਬ ਸੁਖ ਭਏ, ਮਨ ਤਨ ਭਏ ਅਰੋਗ। ਨਾਨਕ ਦ੍ਰਿਸ਼ਟੀ ਆਇਆ, ਉਸਤਤ ਕਰਨੈ ਜੋਗ। ਜਦੋਂ ਆਪਾ ਭਾਵ ਮਿਟ ਜਾਂਦਾ ਹੈ, ਤਦੋਂ ਸੁੱਖ ਹਾਸਲ ਹੁੰਦਾ ਹੈ ਅਤੇ ਮਨ ਤਨ ਤੰਦਰੁਸਤ ਹੋ ਜਾਂਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਫਿਰ ਹਰ ਪਾਸੇ ਉਸਤਤ ਕਰਨ ਯੋਗ ਪਰਮਾਤਮਾ ਹੀ ਦਿਸਦਾ ਹੈ। ਪੌੜੀ। ਖਖਰਾ ਖਰਾ ਸਰਾਉ ਤਾਉ, ਜੋ ਖਿਨ ਮੈਂ ਊਨੇ ਸੁਬਰ ਪਰਾਉ। ਖਰਾ ਨਿਮਾਣਾ ਹੋਤ ਪਰਾਣੀ, ਅਨਦਿਨ ਜਾਪੈ ਪ੍ਰਭ ਨਿਰਬਾਣੀ। ਪਾਵੈ ਖਸਮ ਨ ਊਆ ਸੁਖ ਦੇਤਾ, ਪਾਰਬ੍ਰਹਮ ਐਸੋ ਅਗੰਤਾ, ਅਸੰਖ ਖਤੇ ਖਿਨ ਬਖਸ਼ਣਹਾਰਾ। ਨਾਨਕ ਸਾਹਿਬ ਸਦਾ ਦਇਆਰਾ। ਖਾਖਾ। ਉਸ ਖਰੇ ਪ੍ਰਭੂ ਦੀ ਸ਼ਲਾਘਾ ਕਰੋ, ਜੋ ਖਾਲੀ ਦਿਲਾਂ ਨੂੰ ਪਲ ਵਿੱਚ ਭਰ ਦਿੰਦਾ ਹੈ। ਉਹੀ ਪ੍ਰਾਣੀ ਨੇਕ ਅਤੇ ਚੰਗੇ ਸੁਭਾਅ ਦਾ ਹੁੰਦਾ ਹੈ, ਜੋ ਹਰ ਵੇਲੇ ਉਸ ਪ੍ਰਭੂ ਦਾ ਨਾਮ ਜਪਦਾ ਹੈ, ਜੋ ਪਾਰ ਉਤਾਰਾ ਕਰਨ ਵਾਲਾ ਹੈ। ਜੇ ਉਸ ਮਾਲਕ ਦੀ ਰਜ਼ਾ ਹੋਵੇ ਤਾਂ ਉਹ ਸੁੱਖ ਖੁਸ਼ੀਆਂ ਦਿੰਦਾ ਹੈ, ਕਿਉਂਕਿ ਉਹ ਪਾਰਬ੍ਰਹਮ ਬੇਅੰਤ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਹ ਮਾਲਕ ਸਦਾ ਦਇਆ ਕਰਨ ਵਾਲਾ ਹੈ। ਉਹ ਜੀਵ ਦੇ ਅਗਿਣਤ ਕਸੂਰਾਂ ਨੂੰ ਪਲ ਵਿੱਚ ਮਾਫ਼ ਕਰ ਦਿੰਦਾ ਹੈ। ਸ਼ਲੋਕ। ਸਤ ਕਹੋ ਸੁਣ ਮਨ ਮੇਰੇ, ਸ਼ਰਨ ਪਰੋ ਹਰਿ ਰਾਏ। ਉਕਤ ਸਿਆਣਪ ਸਗਲ ਤਿਆਗ, ਨਾਨਕ ਲਏ ਸਮਾਏ। ਹੇ ਮੇਰੇ ਮਨ, ਸੁਣ, ਮੈਂ ਤੈਨੂੰ ਸੱਚੀ ਗੱਲ ਆਖਦਾ ਹਾਂ, ਵਾਹਿਗੁਰੂ ਦੀ ਸ਼ਰਨ ਵਿੱਚ ਪੈ। ਗੁਰੂ ਨਾਨਕ ਸਾਹਿਬ ਸਮਝਾਉਂਦੇ ਹਨ, ਤੂੰ ਆਪਣੀਆਂ ਦਲੀਲਾਂ ਤੇ ਹੁਸ਼ਿਆਰੀ ਸਭ ਛੱਡ ਦੇ, ਉਹ ਤੈਨੂੰ ਆਪਣੇ ਚਰਨਾਂ ਵਿੱਚ ਜੋੜ ਲਵੇਗਾ। ਪੌੜੀ। ਸੱਸਾ ਸਿਆਣਪ ਛਾਡ ਇਆਣਾ, ਹਿਕਮਤ ਹੁਕਮ ਨ ਪ੍ਰਭ ਪਤਿਆਣਾ। ਸਹਸ ਭਾਤ ਕਰੇ ਚਤੁਰਾਈ, ਸੰਗ ਤੁਹਾਰੈ ਏਕ ਨ ਜਾਈ। ਸੋਊ ਸੋਊ ਜਪ ਦਿਨ ਰਾਤੀ, ਰੇ ਜੀਅ ਚਲੇ ਤੁਹਾਰੈ ਸਾਥੀ। ਸਾਧ ਸੇਵਾ ਲਾਵੈ ਜੇ ਆਪੈ, ਨਾਨਕ ਤਾ ਕੋ ਦੂਖ ਨ ਵਿਆਪੈ। ਸੱਸਾ। ਹੇ ਨਾਦਾਨ ਜੀਵ, ਤੂੰ ਆਪਣੀ ਅਕਲਮੰਦੀ ਛੱਡ ਦੇ, ਕਿਉਂਕਿ ਆਪਣੀ ਸੂਝ ਵਰਤਣ ਨਾਲ, ਹੁਕਮ ਕਰਨ ਨਾਲ ਪ੍ਰਭੂ ਪ੍ਰਸੰਨ ਨਹੀਂ ਹੁੰਦਾ। ਤੂੰ ਹਜ਼ਾਰਾਂ ਕਿਸਮਾਂ ਦੀਆਂ ਚਤੁਰਾਈਆਂ ਕਰਦਾ ਹਾਂ, ਪਰ ਇਹਨਾਂ ਵਿੱਚੋਂ ਇੱਕ ਵੀ ਮਦਦ ਨਹੀਂ ਕਰਦੀ। ਤੂੰ ਦਿਨ ਰਾਤ ਪਰਮਾਤਮਾ ਦੀ ਬੰਦਗੀ ਕਰ, ਹੇ ਜੀਅੜੇ, ਉਹੀ ਤੇਰਾ ਸਾਥ ਦੇਵੇਗੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਨੂੰ ਪ੍ਰਭੂ ਸਾਧੂਆਂ ਦੀ ਸੇਵਾ ਵਿੱਚ ਜੋੜ ਦਿੰਦਾ ਹੈ, ਉਸ ਨੂੰ ਕੋਈ ਦੁੱਖ ਤਕਲੀਫ ਨਹੀਂ ਛੂੰਹਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।